ਲੋਕ ਨਾ ਫੋਰਨ ਨਾਲ ਪੰਜਾਬ ਨੂੰ ਕੰਪੇਅਰ ਕਰਦੇ ਆ ਕਿ ਬਾਹਰਲੇ ਮੁਲਕਾਂ ਵਿੱਚ ਵੀ ਆ ਲੱਖਾਂ ਰੁਪਈਏ ਆ ਜਿਹੜੀ ਸਰਕਾਰ ਹੈ ਉਹ ਲੋਕਾਂ ਨੂੰ ਦਿੰਦੀ ਆ। ਪਰ ਤੁਸੀਂ ਇੱਕ ਹਿਸਾਬ ਲਾਓ, ਅਮੈਰਿਕਾ ਚਾਹੇ ਜਾਂ ਕੈਨੇਡਾ, ਜੇ ਪੰਜਾਬ ਦੇ ਸੱਠ ਰੁਪਈਏ ਬਣਦੇ ਆ, ਇੰਡੀਆ ਦੇ ਲਾ ਲਓ ਤੁਸੀਂ ਸੱਠ ਰੁਪਈਏ, ਤਾਂ ਕੈਨੇਡਾ ਦਾ ਇੱਕ ਡਾਲਰ ਹੀ ਉਹਦੇ ਬਰਾਬਰ ਹੈ। ਤੇ ਬਾਕੀ ਇੱਥੇ ਜਿਹੜੇ ਆਮਦਨ ਦੇ ਸਾਧਨ ਹੈ ਉਹ ਅਲੱਗ ਹੈ ਤੇ ਇੱਥੋਂ ਦੀ ਪੋਪੂਲੇਸ਼ਨ ਵੀ ਬਹੁਤ ਘੱਟ ਹੈ। ਤਾਂ ਤੁਸੀਂ ਇਹ ਕੰਪੈਰੀਜ਼ਨ ਨਹੀਂ ਕਰ ਸਕਦੇ ਕਿ ਇੱਥੋਂ ਦੀ ਸਰਕਾਰ ਹੈ ਜਿਹੜੀ ਇੰਨੇ ਪੈਸੇ ਦਿੰਦੇ ਨੇ। ਤਾਂ ਇੱਕ ਗੱਲ ਹੋਰ ਹੈ ਕਿ ਇੱਥੇ ਨਾ ਇੱਕ ਬੰਦਾ ਜੇ ਦਿਨ ਵਿੱਚ ਸੌ ਡਾਲਰ ਦੀ ਵੀ ਦਿਹਾੜੀ ਲਾ ਕੇ ਆਉਂਦਾ ਤਾਂ ਉਹਦੇ ਵਿੱਚੋਂ ਵੀ ਪਹਿਲਾਂ ਟੈਕਸ ਹੈ ਜਿਹੜਾ ਸਰਕਾਰ ਨੂੰ ਜਾਂਦਾ ਹੈ। ਤਾਂ ਆਪਣੇ ਇੰਡੀਆ ਵਿੱਚ ਤਾਂ ਲੋਕ ਲੱਖਾਂ ਰੁਪਏ ਕਮਾਉਂਦੇ ਨੇ, ਫਿਰ ਵੀ ਸਰਕਾਰ ਨੂੰ ਕੋਈ ਟੈਕਸ ਨਹੀਂ ਦਿੰਦੇ। ਤਾਂ ਪਿੱਛੇ ਜੇ ਤੁਹਾਨੂੰ ਪਤਾ ਹੈ, ਇੱਕ ਬਹੁਤ ਹੀ ਜਿਹੜਾ ਪੁਲਿਸ ਅਫਸਰ ਹੈ ਮਸ਼ਹੂਰ ਸੀਗਾ, ਉਹ ਫੜਿਆ ਗਿਆ ਤੇ ਉਹਦੇ ਕੋਲ ਹੀ ਕਿੰਨੀ ਬਲੈਕ ਮਨੀ ਸੀਗੀ। ਤੇ ਇੱਥੇ ਕਿੰਨੇ ਪੋਲੀਟੀਸ਼ੀਅਨ ਨੇ, ਹੋਰ ਕਿੱਡੇ ਵੱਡੇ ਵੱਡੇ ਅਫਸਰ ਨੇ, ਉਹਨਾਂ ਕੋਲ ਕਿੰਨੀ ਅਮਾਉਂਟ ਵਿੱਚ ਕੀ ਆ ਬਲੈਕ ਮਨੀ ਪਈ ਆ। ਤਾਂ ਉਹ ਜੇ ਸਾਰੀ ਬਲੈਕ ਮਨੀ ਵਾਈਟ ਹੁੰਦੀ ਆ ਤਾਂ ਫੇਰ ਆਪਾਂ ਦੂਜੀਆਂ ਕੰਟਰੀਆਂ ਨਾਲ ਕੀ ਆਪਣੇ ਆਪ ਨੂੰ ਕੰਪੇਅਰ ਕਰ ਸਕਦੇ ਆ, ਅਮੈਰਿਕਾ ਨਾਲ ਜਾਂ ਫਿਰ ਕੈਨੇਡਾ ਨਾਲ, ਇਦਾਂ ਦੀਆਂ ਕੰਟਰੀਆਂ ਨਾਲ। ਪਰ ਆਪਣੇ ਤਾਂ ਇੱਕ ਮਾਮੂਲੀ ਸਰਪੰਚ ਤੋਂ ਲੈ ਕੇ ਜਾਂ ਕੋਈ ਪੁਲਿਸ ਦਾ ਅਫਸਰ ਆ, ਉਹਦੇ ਕੋਲ ਹੀ ਇੰਨੀ ਇੰਨੀ ਬਲੈਕ ਮਨੀ ਪਈ ਆ, ਤਾਂ ਆਪਾਂ ਉਹਨਾਂ ਦੇਸ਼ਾਂ ਨਾਲ ਕਿਵੇਂ ਕੰਪੇਅਰ ਕਰ ਸਕਦੇ ਹਾਂ ਆਪਣੇ ਮੁਲਕ ਨੂੰ? ਤਾਂ ਇਦਾਂ ਦੀਆਂ ਮੰਗਾਂ ਨਾ ਰੱਖਿਆ ਕਰੋ, ਥੋੜਾ ਜਿਹਾ ਮਤਲਬ ਆਪਣੀ ਅਕਲ ਤੋਂ ਕੰਮ ਲੈਣਾ ਚਾਹੀਦਾ।